ਇਸ ਗੁਰਦੁਆਰਾ ਸਾਹਿਬ ਦੇ ਥੜੇ ਵਾਲੇ ਸਥਾਨ ਦੇ ਨੀਚੇ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀਆਂ ਅਸਥੀਆਂ ਦਫਨ ਕੀਤੀਆਂ ਨੇ। ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਪਿੰਡ ਆਲੋਅਰਖ ਗੁਰਦੁਆਰਾ ਮੰਜੀ ਸਾਹਿਬ ਜਿੱਥੇ ਬਣਿਆ ਹੈ, ਕਾਫੀ ਦਿਨ ਠਹਿਰੇ ਸਨ। ਉਹਨਾਂ ਦੇ ਨਾਲ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਅਤੇ 500 ਸਿੰਘ ਸਨ। ਜਦੋਂ ਟੋਡਰਮੱਲ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਕੁਝ ਦੇਰ ਹੋਰ ਠਹਿਰੋ, ਮੈਨੂੰ ਸੇਵਾ ਦਾ ਮੌਕਾ ਦਿਓ, ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ ਸੀ ਕਿ ਤੇਤੋਂ ਆਉਣ ਵਾਲੇ ਸਮੇਂ ਵਿੱਚ ਇੱਕ ਬਹੁਤ ਵੱਡੀ ਸੇਵਾ ਲੈਣੀ ਹੈ। ਤਾਂ ਉਹ ਬਚਨ ਸੱਚ ਹੋਏ। ਟੋਡਰਮੱਲ ਨੇ ਆਪਣੀ ਸਾਰੀ ਜਾਇਦਾਦ, ਜ਼ਮੀਨ, ਹਵੇਲੀ ਵੇਚ ਕੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ। ਉਹ ਬਚਨ ਗੁਰੂ ਸਾਹਿਬ ਜੀ ਵੱਲੋਂ ਕਹੇ ਗਏ ਇਸ ਸੇਵਾ ਦੇ ਬਦਲੇ ਵਿੱਚ ਸੰਪੂਰਨ ਹੋਏ ਸਨ। ਇਹ ਗੁਰਦੁਆਰਾ ਸਾਹਿਬ ਪਿੰਡ ਆਲੋਅਰਖ ਨੇੜੇ ਭਵਾਨੀਗੜ੍ਹ ਬਣਿਆ ਹੈ। ਤੁਸੀਂ ਦਰਸ਼ਨ ਜ਼ਰੂਰ ਕਰਿਓ।